ਸਾਰੇ ਹਿੰਮਤ ਕਰੋ, ਸਾਰਾ ਪਿੰਡ, ਨਗਰ ਪੰਚਾਇਤਾਂ, ਜੋ ਵੀ ਮੁੰਡੇ ਕੁੜੀਆਂ ਨੂੰ ਵੀ ਪਤਾ ਨੌਲੇਜ ਆ ਪਿੰਡ ਬਾਰੇ, ਖੂਹਾਂ ਬਾਰੇ, ਕੋਈ ਹੋਰ ਵੀ ਸਮਾਧਾਂ ਬਾਰੇ, ਕੋਈ ਪਿੰਡ ਦੇ ਵਿੱਚ ਢਾਬ ਆ ਪੁਰਾਣੀ, ਕਿੱਥੋਂ ਟੋਭੇ ਸ਼ੁਰੂ ਹੋਏ, ਜਿਵੇਂ ਆਪਣਾ ਮਹਾਰਾਜਾ ਪਟਿਆਲੇ ਦੀ ਰਿਆਸਤ ਦੇ ਵਿੱਚ ਰਿਹਾ ਆਪਣਾ ਪਿੰਡ, ਹੁਣ ਵੀ ਵੀ ਕਿਹੜੀ ਕਿਹੜੀ ਗੱਲ ਦਾ ਆਪਣੇ, ਜਿਵੇਂ ਬੀਬੀ ਫੱਤੋ ਹੋਈ ਹੈ ਜੀ, ਜਾਂ ਆਪਣੇ ਪਿੰਡ ਨੂੰ ਫਾਂਸੀ ਨਹੀਂ ਲੱਗਦੀ, ਜਾਂ ਆਪਣੇ ਪਿੰਡ ਦੇ ਵਿੱਚ ਸੁਰਗਾਂ ਸੁਰੰਗ ਆ ਜਿਹੜੀ, ਹਾਂ, ਇਹ ਜਿਹੀਆਂ ਗੱਲਾਂ ਬਹੁਤ ਨੇ।
ਹਾਂ। ਬਿਲਕੁਲ ਜੀ, ਬਿਲਕੁਲ। ਹਾਂ। ਹੂੰ। ਹਾਂ, ਕਿਹੜੇ ਹੂੰ ਬਿਲਕੁਲ। ਹੂੰ ਹੂੰ ਸੁਰੰਗ ਹੈ, ਤੇ ਇਹੋ ਜਿਹੀਆਂ ਸਾਰੀਆਂ ਗੱਲਾਂ
ਜਾਂ ਆਪਣੇ ਪਿੰਡ ਦੇ ਵਿੱਚ ਕਿਲ੍ਹਾ ਸੀਗਾ, ਉਹ ਕਿੱਥੇ ਸੀਗਾ, ਸਾਰਾ ਇਹ ਨੌਲੇਜ।
ਕਿਲੇ। ਜਿਵੇਂ ਹੁਣ ਆਪਾਂ ਨੂੰ ਪਿਛਲੀ ਵੀਡੀਓ 'ਚ ਤਰਸੇਮ ਸਿੰਘ ਕਮੈਂਟ ਕਰਿਆ ਸੀ ਵੀ ਜਾਂ ਨਵੇਸਰ ਦਾ ਪੰਪ ਹੈ, ਹਵੇਲੀ ਹੈ, ਆਪਾਂ ਉਹਨਾਂ ਬਾਰੇ ਸਾਰੀਆਂ ਗੱਲਾਂ ਬਾਤਾਂ ਕਰਾਂਗੇ ਜੀ।
ਹਾਂਜੀ ਹਾਂਜੀ ਆਤੀ, ਹਾਂਜੀ, ਆਤੀ ਵਾਲੀ ਹਵੇਲੀ ਬਾਈ ਤੇ ਜੀ ਆਪਣੇ
ਹਾਂ, ਅਗਲੀ ਵੀਡੀਓ ਦੇ ਵਿੱਚ ਆਪਾਂ ਉਹਨਾਂ ਬਾਰੇ ਸਾਰੀ ਗੱਲਬਾਤ ਕਰਾਂਗੇ ਜੀ। ਸੋ ਬਸ ਸਾਡੇ ਚੈਨਲ ਦੇ ਨਾਲ ਤੁਸੀਂ ਬਣੇ ਰਹੋ। ਸਾਡਾ ਤਾਂ ਕਾਹਦਾ ਭਰਾਵਾ, ਤੁਹਾਡਾ ਚੈਨਲ ਹੈ ਨਾ, ਤੁਹਾਡੇ ਸਿਰ ਤੇ ਹੈ।
ਤੁਹਾਡਾ ਚੈਨਲ ਆ। ਹਾਂਜੀ
ਤੇ ਤੁਸੀਂ ਬਸ ਲਾਈਕ, ਸ਼ੇਅਰ, ਕਮੈਂਟ ਜਿਹੜੇ ਕਰਦੇ ਹੋ ਤੇ ਬਹੁਤ ਬਹੁਤ ਧੰਨਵਾਦ ਹੈ। ਇੱਕ ਨਾ ਐਸੇ ਤਰ੍ਹਾਂ ਜਿਵੇਂ ਅੱਜ ਵੀਡੀਓ ਬਣਾਈ ਆ ਤਰਸੇਮ ਸਿੰਘ, ਆਪਾਂ ਨਾ ਜਿਹੜੇ ਵੀਰ ਕਮੈਂਟ ਕਰਦੇ ਆ, ਵਧੀਆ ਸੋਹਣੇ ਕਮੈਂਟ ਕਰਦੇ ਆ ਆਪਾਂ ਨੂੰ, ਆਪਾਂ ਉਹਨਾਂ ਦੇ ਸਪੈਸ਼ਲ ਨਾਂ ਹੀ ਪੜਿਆ ਕਰਨੇ।
ਹਾਂਜੀ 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 ਨਾ, ਹਾਂਜੀ, ਨਾ ਜੀ।
ਇੱਕ।